ਤੁਸੀਂ ਦੇਖੋ, ਕਦੇ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧੇ, ਹਰੀ ਸਿੰਘ ਨਲਵੇ ਵਰਗੇ, ਜੱਸਾ ਸਿੰਘ ਰਾਮਗੜ੍ਹੀਏ ਵਰਗੇ ਇਸ ਪੰਜਾਬ 'ਚ ਪੈਦਾ ਹੋਏ ਔਰ ਸਰਪ੍ਰਸਤੀ ਕਰਦੇ ਰਹੇ। ਅੱਜ ਬੜਾ ਅਫਸੋਸ ਔਰ ਦੁੱਖ ਹੁੰਦਾ ਆ ਜਦੋਂ ਸਾਡੇ ਮੁੱਖ ਮੰਤਰੀ ਨੂੰ ਜਰਮਨ ਦੀ ਏਅਰਲਾਈਨ ਤੋਂ ਥੱਲੇ ਉਤਾਰ ਦਿਆ ਜਾਂਦਾ ਵੀ ਇਹ ਰੱਜ ਕੇ ਸ਼ਰਾਬ ਪੀ ਹੋਈ ਹੈ, ਅੰਦਰ ਉਲਟੀਆਂ ਕਰਦਾ ਹੈ ਕੁਰਸੀਆਂ। ਆ 4 ਦਿਨ ਪਹਿਲਾਂ ਪੈਗ ਲਾ ਕੇ ਜਹਾਜ਼ ਤੋਂ ਥੱਲੇ ਗਿਰ ਗਿਆ, ਚੱਕ ਕੇ ਇਲਾਜ ਕਰਾਉਣ ਵਾਸਤੇ ਲੈ ਕੇ। ਇਹ ਹਾਲ ਆ ਪੰਜਾਬ ਦੇ ਮੁੱਖ ਮੰਤਰੀ ਦਾ। ਜਗ੍ਹਾ ਜਗ੍ਹਾ ਫਿਰੌਤੀਆਂ ਮੰਗੀ ਜਾ ਰਹੀਆਂ। ਤਹਿਸੀਲਾਂ 'ਚ ਵੜ ਕੇ ਦੇਖ ਲਿਓ, ਲੱਖ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਰੇਤੇ ਬਜਰੀ ਦਾ ਕਿਆ ਹਾਲ ਆ? ਵਪਾਰੀ ਪੰਜਾਬ ਛੱਡ ਛੱਡ ਕੇ ਭੱਜ ਰਹੇ ਆ, ਨਵੀਆਂ ਫੈਕਟਰੀਆਂ ਨਹੀਂ ਆ ਰਹੀਆਂ, ਬੱਚੇ ਬੇਰੁਜ਼ਗਾਰ ਹੋਏ ਪਏ ਆ। ਤੇ ਜਨਾਬ ਜੀ ਸੰਝ ਨੂੰ ਪੈਗ ਲਾ ਕੇ 5 ਵਜੇ ਢੋਲਕੀ ਵਜਾਉਂਦੇ ਆ, ਔਰ ਕੱਖ ਨਹੀਂ ਕਰਦੇ। ਤੁਹਾਡੇ ਸਾਹਮਣੇ ਹੀ ਹੈ। ਸੋ ਲੋਕ ਬੁਰੀ ਤਰ੍ਹਾਂ ਦੁਖੀ ਆ। ਅਸੀਂ ਡਿਵੈਲਪਮੈਂਟ ਕਰੀ, ਵਿਕਾਸ ਕਰਿਆ, ਮੰਨਦੇ ਆ ਕਿ 10 ਸਾਲ ਸਰਕਾਰ ਰਹੀ ਆ, ਬਹੁਤ ਸਾਰੀਆਂ ਕਮੀਆਂ ਸਾਡੇ 'ਚ ਵੀ ਆਈਆਂ। ਕਿਤੇ ਨਾ ਕਿਤੇ ਅਕਾਲ ਪੁਰਖ ਵਾਹਿਗੁਰੂ ਸਾਡੇ ਤੋਂ ਨਾਰਾਜ਼ ਹੋਏ। ਸਾਡੇ ਪ੍ਰਧਾਨ ਸਾਹਿਬ ਵੀ, ਸਾਰੀ ਪਾਰਟੀ ਨੇ ਉੱਥੇ ਜਾ ਕੇ ਅਕਾਲ ਪੁਰਖ ਵਾਹਿਗੁਰੂ ਦੇ ਨਿਮਰਤਾ ਸਹਿਤ ਬੇਨਤੀ ਕਰੀ ਵੀ ਸੱਚੇ ਪਾਤਸ਼ਾਹ ਕਿਰਪਾ ਕਰ, ਜੋ ਗਲਤੀਆਂ ਹੋਈਆਂ, ਜੋ ਸਜ਼ਾ ਤੁਸੀਂ ਬਖਸ਼ ਗੁਨਾਹ, ਔਰ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਣਹਾਰਾ ਸਾਡੇ ਗੁਨਾਹਾਂ ਨੂੰ ਬਖਸ਼ ਕੇ ਦੁਬਾਰਾ ਫੇਰ 2027 ਚ ਦੇਖਿਓ, ਤੁਹਾਡੀ ਆਪਣੀ ਸਰਕਾਰ ਬਣਨੀ ਹੈ ਪੰਜਾਬ 'ਚ। ਕਿਉਂਕਿ ਪੰਜਾਬ ਦਾ ਭਲਾ ਕੱਲਾ Shiromani akali dal ਕਰ ਸਕਦਾ, ਹੋਰ ਕੋਈ ਪਾਰਟੀ ਨਹੀਂ। ਤੁਸੀਂ ਝਾਤ ਮਾਰ ਲਿਓ ਚਾਰੇ ਪਾਸੇ, ਜੋ ਕੁਝ ਵੀ ਹੋਇਆ Shiromani akali dal ਦੀ ਸਰਕਾਰ 'ਚ ਹੋਇਆ। ਆਪਣਾ ਏਜੰਡਾ ਤੁਹਾਨੂੰ ਦੱਸਿਆ, 24 ਤਰੀਕ ਨੂੰ ਪੰਥ ਰਤਨ jathedar gurcharan Singh tohara ਜੀ ਦਾ ਜਨਮ ਦਿਵਸ ਸਮੁੱਚੀ Shiromani akali dal ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਉਤਸ਼ਾਹ ਸ਼ਰਧਾ ਦੇ ਨਾਲ ਮਨਾ ਰਹੇ ਆ। ਜਨਮ ਦਿਨ ਮਨਾਉਣ ਦਾ ਲਾਭ ਕਿਆ ਆ, ਫਾਇਦਾ ਕਿਆ ਆ? ਇਹੀ ਆ ਕਿ ਜੋ ਗੁਣ jathedar gurcharan Singh tohara ਸਾਹਿਬ 'ਚ ਸੀਗੇ, ਜੋ ਉਹਨਾਂ ਦੀ ਖਾਸੀਅਤ ਸੀ, ਜੋ ਉਹਨਾਂ ਦੀ ਕਾਬਲੀਅਤ ਸੀ, ਜੋ ਪੰਜਾਬ ਪ੍ਰਤੀ ਉਹਨਾਂ ਦੀ ਦੇਣ ਆ, ਪੰਥ ਪ੍ਰਤੀ ਉਹਨਾਂ ਦੀ ਦੇਣ ਆ, ਉਸ ਨੂੰ ਆਪਣੀ ਅਗਲੀ ਜਨਰੇਸ਼ਨ ਤੱਕ ਪਹੁੰਚਾਈਏ ਤਾਂ ਕਿ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦੇ ਸਕਣ। ਟੌਹੜਾ ਸਾਹਿਬ ਕੋਈ ਇੱਕ ਪਰਿਵਾਰ ਦੇ ਨਹੀਂ, ਸਮੁੱਚੀ ਕੌਮ ਦਾ ਸਰਮਾਇਆ ਆ।
ਉਹਨਾਂ ਦੇ ਵਾਰਸ ਟੌਹੜਾ ਸਾਹਿਬ ਦੇ ਉਹੀ ਆ ਜਿਹੜਾ ਟੌਹੜਾ ਸਾਹਿਬ ਦੀ ਸੋਚ ਤੇ ਚੱਲਣਗੇ। ਇਹ ਨਹੀਂ, ਅੱਜ ਮੈਂ ਅਖਬਾਰ 'ਚ ਸਵੇਰੇ ਪੜ੍ਹ ਰਿਹਾ ਤਾ, ਉਹਨਾਂ ਦਾ ਇੱਕ ਫਰਜ਼ੰਦ ਲਿਖ ਰਿਹਾ ਵੀ ਮੇਰੇ ਘਰ ਝੰਡਾ ਤਾਂ ਬੀਜੇਪੀ ਦਾ ਲੱਗਿਆ ਹੋਇਆ, ਮੈਂ ਬੀਜੇਪੀ ਦਾ ਜਨਰਲ ਸਕੱਤਰ ਹਾਂ ਪੰਜਾਬ ਦਾ, ਪਰ ਟੌਹੜਾ ਸਾਹਿਬ ਦੀ ਬਰਸੀ ਮਨਾਣੀ ਹੈ ਕਿ ਦੁੱਖ ਨਿਵਾਰਨ ਸਾਹਿਬ ਨਹੀਂ ਹੋਣੀ ਚਾਹੀਦੀ। ਜਦ ਤੁਸੀਂ ਆਪਣੀ ਆਤਮਾ 'ਚ, ਆਪਣੀ ਕੋਠੀ ਦੇ ਟੌਹੜਾ ਸਾਹਿਬ ਦੀ ਵਿਰਾਸਤ ਦੇ ਉਲਟ ਝੰਡਾ ਲਾ ਕੇ ਬੈਠੇ ਆ, ਤੁਸੀਂ ਟੌਹੜਾ ਸਾਹਿਬ ਦੇ ਵਾਰਸ ਕਿਸ ਤਰ੍ਹਾਂ ਹੋ ਸਕਦੇ ਹੋ? ਆਪਾਂ ਸਾਰੇ Shiromani akali dal ਦੇ ਵਰਕਰ, ਲੀਡਰ, ਐਸਜੀਪੀਸੀ ਮੈਂਬਰ ਸਾਹਿਬ, ਉਹਨਾਂ ਦੇ ਵਾਰਸ ਆਪਾਂ, ਕਿਉਂਕਿ ਆਪਾਂ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ। ਬੇਦਾਗ ਰਹੇ। 4 ਵਜੇ ਉੱਠਦੇ ਤੇ ਸਵੇਰੇ 4 ਵਜੇ ਉੱਠ ਕੇ ਸ਼ਾਮ ਤੱਕ ਲੋਕਾਂ ਵਾਸਤੇ ਜੀਏ। ਜਿਸ ਘਰ 'ਚ ਪੈਦਾ ਹੋਏ ਉਸੇ 'ਚ ਚੜ੍ਹਾਈ ਕਰੇ, ਓਡਾ ਹੀ ਮਕਾਨ ਤਾ ਉਹਨਾਂ ਦਾ। ਸੋ ਅੱਜ ਦਾ ਹਾਲਾਤ ਦੇਖੋ, ਹੁਣ ਆਹ ਚੰਦੂਮਾਜਰਾ ਸਾਹਿਬ ਕਹਿੰਦੇ ਆ ਵੀ ਮੈਂ ਵੀ ਪਹਿਰਾ ਦੇਣਾ। ਜੇ ਚੰਦੂਮਾਜਰਾ ਸਾਹਿਬ ਨੂੰ ਟਿਕਟ ਮਿਲ ਜੇ, ਉਹਦੇ ਦੋਨੇ ਬੇਟਿਆਂ ਨੂੰ ਟਿਕਟ ਮਿਲ ਜਾਂਦੀ, ਇੱਕ ਅੱਧੇ ਰਿਸ਼ਤੇਦਾਰ ਨੂੰ ਮਿਲ ਜਾਂਦੀ, ਫਿਰ ਸੁਖਬੀਰ ਬਾਦਲ ਮਹਾਨ ਤਾ, ਅਦਰਵਾਈਜ਼ ਆਪਾਂ ਤਾਂ ਸੁਧਾਰ ਕਰਨਾ ਜੀ। ਆ ਰਖੜਾ ਸਾਹਿਬ ਤੇ ਟੌਹੜਾ ਸਾਹਿਬ ਅੱਜ ਤੱਕ ਚੰਦੂਮਾਜਰਾ ਸਾਹਿਬ ਇਕੱਠੇ ਜੱਫੀਆਂ ਪਾ ਰਹੇ ਨਾ। ਰਖੜਾ ਸਾਹਿਬ ਨੂੰ ਪੁੱਛ ਲਿਓ ਵੀ ਸਹੁੰ ਖਾ ਕੇ ਕਹਿ ਵੀ ਤੈਨੂੰ ਚੰਦੂਮਾਜਰੇ ਨੇ ਵੋਟਾਂ ਪਾਈਆਂ ਸੀ ਜਦ ਐਮਪੀ ਲੜਿਆ? ਨਾ ਕਦੇ ਕੈਪਟਨ ਸਾਹਿਬ ਨੂੰ ਪਾਈ। ਆਪਣੇ ਆਪ ਤੋਂ ਸਿਵਾਏ ਚੰਦੂਮਾਜਰਾ ਸਾਹਿਬ ਨੇ ਤਾਂ ਕਦੇ ਵੋਟ ਹੀ ਨਹੀਂ ਪਾਈ ਵੀ ਅਕਾਲੀ ਦਲ, ਤੁਹਾਨੂੰ ਪਤਾ ਹੀ ਹੈ। ਸੋ।